ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ। ਤੀਹ ਇੱਕ ਦੋ ਹਜ਼ਾਰ ਚੌਵੀ, ਦਿਨ ਮੰਗਲਵਾਰ। ਸਟੇਡੀਅਮ ਦੇ ਬਾਹਰ ਲੱਗੇ ਅੰਜੀਰ ਦੇ ਬੂਟਿਆਂ ਨੂੰ ਪਾਣੀ ਪਾਉਣ ਦੀ ਸੇਵਾ ਸੀਰ ਦੁਆਰਾ ਕੀਤੀ ਜਾ ਰਹੀ ਹੈ। ਧੁੰਦ ਬਹੁਤ ਹੈ ਬਾਈ, ਧੁੰਦ ਦਿਖਾ ਪਹਿਲਾਂ। ਧੁੰਦ ਦੇ ਬਾਵਜੂਦ ਵੀ ਸੀਰ ਦੇ ਸੇਵਾਦਾਰ ਪਾਣੀ ਦੀ ਸੇਵਾ ਕਰ ਰਹੇ ਹਨ। ਆਜੋ, ਤੁਹਾਨੂੰ ਉਹਨਾਂ ਨਾਲ ਮਿਲਾਉਂਦਾ। ਇੱਧਰ ਰਿੰਕੂ ਵੀਰਾ ਟਰੈਕਟਰ ਚਲਾ ਰਿਹਾ। ਸਲਾਮ ਹੈ ਰਿੰਕੂ ਵੀਰਾ ਤੈਨੂੰ। ਇੱਧਰ ਸਾਡੇ ਸੀਰ ਦੇ ਲੱਕੀ ਚੋਪੜਾ ਜੀ ਦੇ ਬੇਟੇ ਵੈਭਵ ਪਾਣੀ ਪਾਉਣ ਦੀ ਸੇਵਾ ਕਰ ਰਹੇ ਹਨ। Welcome ਹੈ ਵੀਰੇ ਤੇਰਾ, ਧੰਨਵਾਦ ਤੁਹਾਡਾ। ਇੰਨੀ ਠੰਡ ਵਿੱਚ ਯਾਰ ਪਾਣੀ ਦੀ ਸੇਵਾ ਚੱਲ ਰਹੀ ਹੈ। ਦੂਸਰੀ ਟੀਮ ਦੂਜੇ ਪਾਸੇ ਇੱਕ ਜਨਮ ਦਿਨ ਦਾ ਬੂਟਾ ਲਾਉਣਾ ਹੈਗਾ, ਉੱਧਰ ਹੈ ਦੂਸਰੀ ਟੀਮ। ਕਾਲਜ ਰੋਡ, ਅੰਜੀਰ ਦੇ ਬੂਟਿਆਂ ਨੂੰ ਪਾਣੀ ਪਾਉਣ ਦੀ ਸੇਵਾ ਚੱਲ ਰਹੀ ਹੈ। ਧੰਨਵਾਦ ਹੈ ਜੀ, ਧੰਨਵਾਦ ਵੀਰਾਂ ਦਾ।